ਤੱਕਦਾ ਜਾਂ ਤੈਨੂੰ ਤਾਂ ਬੋਕ ਮੈਂ ਟ੍ਰੇਡ ਕਰ ਲੈਣਾ ਵੀ।
ਪਤਾ ਕਿਆ ਹੈ ਕਿ ਜਾਂ ਕੰਮ ਕਰਨਾ ਫੇਰ ਨਾ ਦੇਖੋ। ਹੁਣ ਪਤਾ ਲੱਗੇ ਗਿਆ ਵੀ ਹੈ ਭਾਈ ਕੰਮ 'ਚ ਤੇ ਲੈ ਕੇ।
ਉਹੀ ਕਹਿੰਦਾ ਉੱਪਰਲਾ ਉੱਪਰਲਾ।
ਹਾਂ, ਜੂ ਤੇ ਲੈ ਕੇ ਬਾਈ ਉੱਪਰ ਸਾਰਾ ਸਣੇ ਸੀਲਿੰਗ ਸੂਲਿੰਗ, ਵਿੱਚੇ ਬਕਸਾ, ਵਿੱਚੇ ਛਤਰੀ ਛੁਤਰੀ, ਵਿੱਚੇ LED light ਲੱਗੀ ਵੀ ਆ, ਇਹ ਸਾਰੇ ਹੀ ਦੜਾ ਹੀ ਵੇਚ ਦੇਣਾ। ਜੇ ਕਿਸੇ ਨੇ ਬਾਈ ਲੱਤਾ ਟਰੈਕਟਰ ਇਹਦੇ ਨਾਲ ਦਾ, ਤਾਂ ਉਹਨੂੰ ਸਣੇ ਫੀਡਿੰਗ ਆ ਜਾਣੀ।
ਦੂਏ ਨੂੰ ਵੀ ਆ ਜਾਣੀ।
ਇੱਕ ਰਿਸ਼ਤੇਦਾਰਾਂ ਨੇ ਲੱਤਾ।
655।
ਬੂਰ ਮਾਜਰੇ।
605 ਨੂੰ ਵੀ ਆ ਜਾਣੀ।
ਬੂਰ ਮਾਜਰੇ ਲੱਤਾ ਏ ਟਰੈਕਟਰ ਇਹਦੇ ਨਾਲ ਦਾ ਹੀ, ਖਬਰੇ ਉਹੀ ਦੇਖ ਲੈਣ। ਖੜ ਜਾ, ਉਹਨੂੰ ਪੁੱਛਦਾ ਮੈਂ। ਉਹਨੇ ਵੀ ਸਟੋਰੀ ਪਾਈ ਵੀ ਤੀ ਅੱਜ। ਬਾਕੀ ਬਈ ਇਹ ਸਾਰੇ ਟੋਟਲੀ ਸਿਸਟਮ ਵੇਚ ਦੇਣਾ ਚਾਰ ਵੇਚ।
ਹੀਰੇ।
ਪਹਿਲਾਂ ਹੀ ਤੈਨੂੰ ਦੇਖਿਆ ਤਾਂ।
ਹੋ ਗਈ ਚਾਚਾ ਆ ਗਿਆ ਬਈ।
ਖਿੱਚੀ ਤੇ ਦੁਬਾਰੇ ਖਿੱਚਿਆ ਨਹੀਂ ਪਹਿਲਾਂ।
ਹੁਣ ਭਾਈ ਫੇਰ ਵੱਜੂਗਾ।
ਲੋ ਭਾਈ, ਚਾਚਾ ਆ ਗਿਆ।
ਯਾਰ ਕਦੇ ਹੋਇਆ ਤਾਂ ਹੈ ਨਹੀਂ। ਮੇਰੀ ਸੋਝੀ ਜੀ ਤਾਂ ਕਦੇ ਵੱਜਿਆ ਨਹੀਂ ਲੇਜ਼ਰ ਉਰੇ।
ਬਹੁਤ ਬੁਰਾ ਹਾਲ ਆ।
ਮੈਂ ਤੈਨੂੰ ਕਹਿੰਦਾ ਸੀ ਯਾਰ, ਮੇਰੀ ਸੋਝੀ ਜੀ ਤਾਂ ਕਦੇ ਵੱਜਿਆ ਨਹੀਂ।
ਸਤਿ ਸ਼੍ਰੀ ਅਕਾਲ ਜੀ।
ਅਸੀਂ ਵੀ ਨਹੀਂ ਦੇਖਿਆ ਮੈਂ।
ਚਾਰ ਵਾਰ
ਠੰਡਾ ਵੀ ਹੈ ਜੀ।
ਮੈਂ ਤਾਂ ਬਾ ਮੈਂ ਵੀ ਜਿੱਦਾਂ ਜੰਮਿਆ ਮੈਂ ਤਾਂ ਬੂਟੇ ਹੀ ਦੇਖਦਾ।
ਬੂਟੇ ਪਟਾ ਲਏ ਉਰੇ ਤੇ। ਤਿੰਨ ਚਾਰ ਵਾਰ ਬੂਟੇ ਪਟਾ ਲਏ, ਉਤਰ ਹੀ ਵਾਹ ਕੇ ਜੀਰੀ ਕਣਕ ਹੋਈ ਜਾਂਦੀ ਸੀ।
ਲੈ ਪਾਓ।
ਬਹੁਤ ਬੁਰਾ ਹਾਲ ਤਾਂ ਯਾਰ।
ਮੈਂ ਤਾਂ ਲੈ ਕੇ ਜਾਂਦਾ।
ਹੋਰ ਮੂਰੇ ਮੂਰੇ ਤਾਂ ਆਏ ਖੋਲ।
ਹੋ ਗਿਆ ਸੈੱਟ ਹੁਣ ਦਾ।
ਹਾਂ, ਹੁਣ ਐਸ ਲੋਟ ਮਾਰ ਲਾ।
ਕਿਆ ਮਾਰ ਲੈ, ਮਾਰ ਜੇ ਜਾਣਾ ਉਧਰ ਕਰਨਾ ਨਹੀਂ, ਮੈਂ ਆਪਣਾ ਚੁੱਪ ਕਰਕੇ ਖੜਾ।
ਬਲਬੀਰ ਆਉਂਦਾ, ਬਲਬੀਰ ਕਹਿੰਦਾ ਜਾਂ।
ਅੱਜ ਆ ਮਰਾੜੀ ਯਾਰ ਆਉਂਦਾ ਮੈਂ ਨਾਲ।
ਓਕੇ।
ਬੌਕ ਮੈਂ ਤਾਂ ਪੱਟ ਲਿਆ ਮੈਂ।
ਲੈ ਫੜ।
ਠੰਡੇ ਹੋਰ ਮੰਨ ਗਿਆ।
ਮੰਨੇ ਕਹਿੰਦੇ ਨਹੀਂ ਸਾਲਾ ਮੰਨੂਗਾ ਨਹੀਂ, ਹਵਾ ਜ਼ਿਆਦਾ ਠੰਡੀ।
ਤੂੰ ਇਹਦੀ ਉੱਲੂ ਵਾਂਗੂ ਅੱਖਾਂ ਸਜਾਈ ਫਿਰੇ।
ਹਾਂ ਬਾਈ, ਉਦਣ ਮੇਰੇ ਨਾਲ ਹਲੇ ਮੈਨੂੰ ਕਹਿੰਦਾ ਕਰ, ਕਹਿੰਦਾ ਇਹਦਾ ਵੀ ਕਰ ਦੂਏ ਦਾ ਨੀਂਦਰ ਦੇ ਲਾ ਲੈ, ਕਹਿੰਦਾ ਹੁਣ ਪੱਟ ਕੇ ਕਹਿੰਦਾ ਪਾਰਟੀ ਸਿੰਘ ਤਾਂ ਲੱਗ ਗਿਆ ਮੈਨੂੰ ਕਹਿੰਦਾ।
ਉਹ ਦਿਨ ਤਾਂ ਚੜ ਗਿਆ ਤਾ ਯਾਰ।
ਹਾਂ, ਪੱਟ ਨਿਕਲਦਾ ਜਦ ਮੇਰੇ ਸਾਲਾ ਕੋਲ ਖੜਾ ਕੇ ਰਾਤ ਨੂੰ ਮੈਂ ਕਿਹਾ ਉਹ ਨਾ ਹੁਣ ਐਲੋਡ ਮੱਚਦਾ ਬਸ ਇੱਕ ਵਾਰੀ।
ਹੋਰ ਹੋ ਗਿਆ ਬਸ, ਚੱਕਤੀ ਮਿੱਟੀ ਤਾਂ
ਖੁੰਝੇ ਜਾਂ ਖੁੰਝੇ ਦਾ ਇਹਦਾ ਬੋਲ ਕਿੰਨੀ ਵਜੇ ਇਹਨੇ।
ਕਿਹੜੇ
ਕਰ ਦੇਣੇ।
ਉਹ
ਉਹ ਤਾਂ ਹੁਣ ਬੈਠ ਕੇ ਕਰ ਦੇਣੇ ਨੇ ਦੋ ਗਲਾਸ।
ਪੱਟ ਗਿਆ।
ਉਹ ਪਾਪੜੀ ਵੀ ਦੀ।
ਖੋਲ ਲੈ ਚਾਚੇ, ਤੂੰ ਫੜ ਲੈ।
ਪਾਪੜੀ ਵੀ ਉਹ ਫੜੋ। ਮੈਂ ਤਾਂ ਖਾਣਾ ਹੀ ਨਹੀਂ।
ਖੋਲ ਖੋਲ, 10 ਹੱਥ ਮੇਰੇ ਵੈਸੇ।
10 ਦਿਨ ਬਾਅਦ ਠੰਡਾ ਪੀਤਾ ਅੱਜ ਮੈਂ।
ਸਰਪੰਚ
ਨਾ ਪਰਸੋਂ ਪੀ ਲਿਆ ਤਾ ਭਾਈ, ਵਾਹ ਥੋੜੋ ਮੰਗਾਈ ਤੀ ਮੈਂ।
ਅੱਜ ਮਾੜਾ ਸਕੂਨ ਰਿਹਾ ਚਾਚੇ। ਹੋ
ਉਹ ਮੈਂ ਐਂ ਕਰਾਂ ਬਿੱਲੂ, ਮੈਂ ਕਿਹਾ ਉਹ ਦੇ ਦੇ ਬਾਈ, ਕਹਿੰਦਾ ਉਹ ਕਹਿੰਦਾ ਪਾਪੜੀ ਨਹੀਂ ਦੇਣੀ।
ਚੱਲ ਕੋਈ ਨਾ। ਓਏ ਮੈਂ ਕਿਹਾ ਅੱਜ ਹਵਾ ਦਾ ਬਚਾਓ ਰਿਹਾ, ਬਹੁਤ ਫਰਕ ਅੱਜ, ਰੂਹ ਕਰਦੀ ਹੈ ਕੰਮ ਕਰਨੇ ਨੂੰ।
ਲੈ ਪਾ ਦੇ ਹੋਰ, ਮੈਂ ਜਾਣਾ।
ਆਹੋ ਹੁਣ ਤਾਂ ਹੀ ਕਹਿੰਦਾ ਉੱਥੇ 5 ਕਿੱਲੇ ਜੱਗੇ ਦੇ, 4 ਕਿੱਲਾ ਕਿ ਤੇਰਾ ਏ, 6 ਕਿੱਲੇ ਪਰ 2:30 ਵਜੇ ਤੱਕ ਨਿਬੇੜ ਹੋਣਾ ਕੰਮ, ਟੈਂਕੀ ਭਰਾ ਲੈਣੀ।
ਫੇਰ ਤੂੰ ਆ ਗਾਹਾਂ ਨੂੰ ਆਇਆ ਕਰ, ਅੱਗੇ ਸਾਰੇ ਨੂੰ ਸਿਖਾ ਦੇ ਜਿਹਦੇ ਜਿਹਦੇ ਖੇਤ ਚ ਮਾਰਦਾ, ਤੇ ਆਪਣਾ ਬੰਦਾ ਬਿਠਾਓ, ਆਪਣਾ ਭਾਈ ਮਾਰ।
ਗਾਹਾਂ ਦਾ ਚੱਕਰੇ ਨਹੀਂ ਕੋਈ, ਗਾਹਾਂ ਦਾ ਤੈ ਵੀ ਆ ਜਾਏਗਾ ਜਿਹਦੇ ਆਪਾਂ ਨੇ ਕੈਮਰੇ ਲਵਾ ਦੇਣਾ ਗਾਂ ਦੇ ਹੱਥ ਤੱਕ ਦਾ, ਜਾਂ ਫਿਰ ਤਾਂ ਬੋਕ ਮੈਂ ਟ੍ਰੇਡ ਕਰ ਲੈਣਾ ਵੀ
ਹੋਰ ਕਿਆ ਪਤਾ ਕਿਆ ਚਾਚੇ, ਜਾਂ ਕੰਮ ਕਰਨਾ ਫੇਰ ਨਾ ਦੇਖੋ। ਹੁਣ ਪਤਾ ਲੱਗੇ ਗਿਆ ਵੀ ਹੈ ਭਾਈ ਕੰਮ 'ਚ ਬੱਚੇ ਕੰਮ ਵਾਧੂ ਆ ਮਹਾਰਾਜ ਸੁੱਖ ਨਾਲ ਕਿ ਨਹੀਂ।
ਕੰਮ ਦਾ ਬਹੁਤ।
ਪਤਾ ਕਿਆ ਹੈਗਾ ਹੱਥ ਵੀ ਹੁਣ ਹੋਰ
ਆ ਕਿਆ ਹੋ ਗਿਆ?
ਆ ਵੀ ਦੋ ਦਿਨ ਆ,
ਗਲਾਸ
ਉਹ ਚੌਂਦਾ ਤਾਂ ਥੱਲੇ ਹੈ, ਦੂਏ ਚ ਹੋ ਗਿਆ ਥੱਲੇ
ਉਧਰ ਮੀਂਹ ਪੈਗਾ ਉਧਰ ਬੰਦ ਆ ਬਸ।
ਇਹ ਤੇਰਾ ਭੁਲੇਖਾ ਚਾਚੇ, ਤੂੰ ਜੀਰੀਆਂ ਲਾਉਣੀਆਂ ਤੈਨੂੰ ਕੱਦੂ ਚ ਵੀ ਫੋਨ ਆਈ ਜਾਣੇ।
ਉੱਪਰ।
ਗਿਆ।
ਹਾਂ ਇਹ ਕੰਮ ਨੀ ਮੂੰਹ ਨਿਬੜਦਾ ਕਦੇ ਆਪ।
250 ਘੰਟੇ ਚੱਲ ਲਿਆ, 100 ਘੰਟਾ ਹੋਰ ਚੱਲ ਪੈਣਾ ਹਲੇ ਕਹਿੰਦੇ ਸ਼ਾਮ ਨੂੰ।
ਹਾਂ
300 ਘੰਟੇ ਦਾ ਕੰਮ ਤਾਂ ਮੇਰੇ ਕੋਲ ਖੜਾ ਹੀ ਆ ਹਲੇ, 4 ਦਿਨ ਦਾ, 3 ਦਿਨ ਦਾ।
ਕਿੰਨੇ ਚੱਲ ਗਿਆ? 200 200।
250 ਮਾੜਾ ਮੋਟਾ ਘੱਟ ਹੋ ਗਿਆ
250 ਸੀਜ਼ਨ ਤਾਂ ਆਪਣੇ ਐਵਰੇਜ 200 ਵੀ ਘੰਟਾ ਚੱਲੀ ਜਾਵੇ ਬਹੁਤ ਆ।
ਯਾਰ। ਜਿਹਦੇ 2 ਕਿੱਲੇ ਕਰਾਉਣ ਤੇ ਉਹਨੇ ਵੀ 5 6 6 ਕਿੱਲੇ ਕਰਾ ਲਏ,
ਆ ਪਾ ਦੋ, ਉਹ ਤੂੰ ਵੀ ਪੀ ਲੈ ਜਾ।
ਜੇ ਟਾਈਮ ਹੀ ਨੀ ਲੱਗਿਆ ਹੋਰ ਚੱਕ ਪੀਂਦਾ
ਹੈਗਾ।
ਉਹਨੇ ਵੀ 6 6 7 7 ਕਿੱਲੇ ਕਰਾ ਲਏ।
ਅਸੀਂ ਜਾ ਥਾ ਆਤਾ ਥਾ ਉਹਨੇ ਕਰਦਾ ਦੰਦ ਕਰਦਾ ਹਰਾਮ ਦਾ।
ਲੜੀ ਜਾਂਦਾ।
ਜਿਹਦਾ ਜਿੰਨਾ ਕੁ ਬਜਟ ਆ, ਠੀਕ ਆ, ਅਗਲਾ 5-7 ਹਜ਼ਾਰ ਰੁਪਇਆ ਰੱਖਦਾ ਵੀ ਇੰਨਾ ਲੱਗ ਜਾਣਾ।
ਹਾਂ ਵੀ ਕਿੱਲੇ ਪਰ 1.5 ਕਿੱਲੇ ਪਰ ਜਦ ਦਿਖਦਾ ਵੀ ਭਾਈ ਇਹ ਤਾਂ ਸਾਲਾ ਬਹੁਤ ਕੰਮ ਲੋਟ ਆਇਆ।
ਲਿਆ ਭਾਈ ਪਾ
ਕਾ 16 ਮੰਨ ਕੇ ਚੱਲ 1800 ਰੁਪਏ 2 ਕਿੱਲੇ ਹੋ ਜਾਂਦੇ, ਕਿਆ ਦੋ ਤੇ 1800 ਰੁਪਏ ਲਾਉਣਾ।
ਨਾ ਉਹ ਕਰਨੇ ਸਾਰੀ ਰਾਤ ਨੂੰ ਅੱਜ ਹੈ।
ਉਹ ਇੰਨੇ ਖਰਾਬ ਨਹੀਂ ਹੈਗੇ ਖੇਤ ਉਹ, ਉਸਦਾ ਦੋ ਦੋ ਵਾਰ ਬੱਜੇ ਤੇ ਹੋ ਜਾਣੀ ਬਸ। ਨਿਬੜਦਾ ਹੀ ਚੰਗਾ ਆਪਣਾ ਖੇ ਜੀਰੀ ਦੇਖੀਏ ਕਿਤੇ ਇੱਧਰ ਬਚਾਉਂਦੇ ਬਚਾਉਂਦੇ ਇੱਧਰ ਘਾਟਾ ਖਾ ਲਈਏ।
ਸਹੀ ਗੱਲ ਆ, ਤਾਂ ਹੀ ਤਾਂ ਮੈਂ ਛੱਡ ਕੇ ਆਇਆ ਤਾਂ ਉੱਥੇ ਆਪਣੇ ਕੋਲ ਹੁੰਦਾ ਨੀ ਗਾ, ਲੋਕਾਂ ਦੇ ਲੈ ਲੈ ਵੱਜ ਗਏ।
ਤਾਂ 5-4 ਦਿਨ ਲਾ ਦੇ ਬਸ, ਉਹਦੇ ਬਾਅਦ ਆਪਣੇ ਪਾਣੀ ਛੱਡਤਾ ਜਿੱਦਣ ਬਸ।
ਜਵਾਬ ਦੇਣ ਲੱਗ ਜਾਣਾ ਬਸ, 5-7 ਦਿਨ ਹੋਰ ਚਲਾਉਣਾ ਬਸ ਮੈਂ।
ਲੈ ਫੜੋ ਗਲਾਸ, ਦੇਖਾਂ ਮੈਂ।
ਅੱਜ ਤਾਂ ਲੱਗੂ 5-4 ਦਿਨ ਸਾਡੇ ਵੀ।
Bye bye ਜੋਕ ਮੈਨ, ਬਾਏ ਬਾਏ।
Bye bye.
ਨਾ ਲੋਕਾ ਓ ਮੈਂ ਵੇਚਣਾ ਵਾਲਾ ਪ੍ਰੋਜੈਕਟ ਦਾ ਹਾਰਾ।
ਹਾਂ ਹਾਂ ਭਾਈ ਆਹ ਸੌਦਾ ਸਾਰਾ ਹੀ ਆ ਦੜਾ ਜੇ ਕਿਸੇ ਕੋਲ
ਲੜਾਈ ਉੱਪਰਲਾ ਉੱਪਰਲਾ।
ਕਿਹੜਾ ਉੱਪਰਲਾ ਨਹੀਂ ਆ ਜੂ ਤੇ ਲੈ ਕੇ,
ਹਾਂ
ਉਹੀ ਕਹਿੰਦਾ ਉੱਪਰਲਾ ਉੱਪਰਲਾ।
ਹਾਂ ਜੂ ਤੇ ਲੈ ਕੇ ਬਾਈ ਉੱਪਰ ਸਾਰਾ ਸਣੇ ਸੀਲਿੰਗ ਸੂਲਿੰਗ ਵਿੱਚੇ ਬਕਸਾ ਵਿੱਚੇ ਛਤਰੀ ਛੁਤਰੀ ਵਿੱਚੇ LED light ਲੱਗੀ ਵੀ ਆ, ਇਹ ਸਾਰੇ ਹੀ ਦੜਾ ਹੀ ਵੇਚ ਦੇਣਾ।
ਨਾੜ ਤੱਕ
ਜੇ ਕਿਸੇ ਨੇ ਬਾਈ ਲੱਤਾ ਟਰੈਕਟਰ ਇਹਦੇ ਨਾਲ ਦਾ ਤਾਂ ਉਹਨੂੰ ਸਣੇ ਫੀਟਿੰਗ ਆ ਜਾਣੀ।
ਦੂਏ ਨੂੰ ਵੀ ਆ ਜਾਣੀ
ਇੱਕ ਰਿਸ਼ਤੇਦਾਰਾਂ ਨੇ ਲੱਤਾ
655, 605 ਨੂੰ ਵੀ ਆ ਜਾਣੀ।
ਬੂਰ ਮਾਜਰੇ, ਬੂਰ ਮਾਜਰੇ ਲੱਤਾ ਏ ਟਰੈਕਟਰ ਇਹਦੇ ਨਾਲ ਦਾ ਹੀ, ਖਬਰੇ ਉਹੀ ਦੇਖ ਲੈਣ। ਖੜ ਜਾ ਉਹਨੂੰ ਪੁੱਛਦਾ ਮੈਂ,
ਹੂੰ।
ਉਹਨੇ ਸਟੋਰੀ ਪਾਈ ਵੀ ਤੀ ਅੱਜ।
ਬਾਕੀ ਬਈ ਇਹ ਸਾਰੇ ਟੋਟਲੀ ਸਿਸਟਮ ਵੇਚਣਾ, ਚਾਰ ਬੇਸਾਂ ਲੱਗੀਆਂ ਹੋਈਆਂ ਇਹਦੇ 'ਚ, ਠੀਕ ਆ। ਪੂਰਾ ਹੈਵੀ ਡੈਕ ਆ।
20,000 ਦਾ ਡੈਕ ਹੀ ਲੱਗਿਆ ਵਾ ਐਂਪ ਜਾ ਉਹ।
ਹਾਂ, 20,000 ਦਾ ਇਕੱਲਾ ਡੈਕ ਉਹ ਥੱਲੇ ਵਾਲਾ ਹੀ ਲੱਗਿਆ ਪਿਆ ਤਾ। ਤੇ ਬਾਕੀ ਸੀਲਿੰਗਾਂ ਸੂਲਿੰਗਾਂ ਸਾਰਾ ਕੁਛ, ਦੜਾਈ ਸਾਰਾ ਕੁਛ ਵੇਚ ਦੇਣਾ ਬਾਈ ਆਪਾਂ ਨੇ, ਤੇ ਨਾਲੇ ਲਵਾਉਣੇ ਵਾਲੇ ਨੂੰ ਸਸਤਾ ਪੈ ਜਾਊਗਾ, ਠੀਕ ਆ ਜੀ।
ਭਾਈ
ਤੇ ਆਪਾਂ ਨੇ ਰੇਟ ਬਾਈ ਜਿਹੜਾ ਚੀਜ਼ ਦਾ ਲੈਣਾ ਤੁਹਾਨੂੰ ਉਹ ਦੱਸ ਦਿੰਨੇ ਆ। ਇੱਕ ਤਾਂ ਸਣੇ ਛਤਰੀ ਸਣੇ ਯੂ, ਠੀਕ ਆ ਜੀ। ਇੱਕ ਇਹਦਾ ਮੁੱਲ ਲੈਣਾ ਆਪਾਂ ਨੇ, ਤੁਹਾਨੂੰ ਡਾਊਨ ਸੀਲਿੰਗ ਜਿਹੜੀ ਉੱਪਰ ਹੋਈ ਵੀ ਛੱਤ ਦੇ ਉਹ ਵਿੱਚ ਫ੍ਰੀ ਦੇ ਦਾਂਗੇ, ਠੀਕ ਆ। ਤੇ ਜਿਹੜਾ ਬਾਕੀ ਰੇਟ ਰੂਟ ਹੋਇਆ ਬਾਈ ਫੋਨ ਪਰ ਕੰਟੈਕਟ ਕਰ ਲਿਓ। ਤੇ ਹੱਛ ਵੀ ਦਾ ਨੰਬਰ ਦੱਸ ਦੇ ਇੱਕ ਵਾਰੀ ਆਪਣਾ।
ਤੂੰ ਆਪਣਾ ਹੀ ਦੇ ਦੇ,
ਹਾਂ ਤਾਂ ਚੱਕਣਾ ਨਹੀਂ।
ਤੂੰ ਆਪਣਾ ਹੀ ਦੇ ਦੇ।
88475 26468 ਬਾਈ, 88475 26468,
ਹੌਲੀ ਬੋਲਦਾ 910001।
8847526466 ਐਂ ਬੋਲ ਦਿੰਦੇ। ਤੇ ਬਾਕੀ ਬਾਈ ਇਹ ਵੇਚਣਾ ਹੈ, ਜੇ ਕਿਸੇ ਨੇ ਲੈਣਾ ਹੋਇਆ ਬਾਈ ਲੈ ਲਿਓ, ਠੀਕ ਹੈ। ਕੋਈ ਮਜ਼ਾਕ ਨਹੀਂ ਹੈ, ਸੀਰੀਅਸ ਕਹਿ ਰਹੇ ਹਾਂ ਆਪਾਂ, ਵੇਚਣਾ ਹੈ ਸਿਸਟਮ। ਇਹਨੇ ਪਰ ਲਵਾਉਣਾ ਕੈਬਨ, ਵੇਚਣ ਦਾ ਕਾਰਨ ਇਹ ਕੈਬਨ ਆ, ਨਹੀਂ ਕੋਈ ਵੇਚਣ ਦਾ ਸਲਾਹ ਹੈ ਨਹੀਂ ਤੀ। ਤੇ ਹੁਣ ਕੈਬਨ ਲਵਾਉਣਾ ਮੁੰਡਾ ਕਹਿੰਦਾ ਵੀ ਤਾਂ ਕਰਕੇ ਵੇਚਣਾ ਇਹ। ਜੇ ਕਿਸੇ ਨੇ ਬਾਈ ਲੈਣਾ ਹੋਇਆ ਕੰਟੈਕਟ ਕਰ ਲਿਓ। ਕੋਈ ਪ੍ਰੋਬਲਮ ਨਹੀਂ ਹੈਗੀ ਕਾਸੇ 'ਚ, ਕੋਈ ਦਿੱਕਤ ਨਹੀਂ ਹੈਗੀ, ਸਾਰਾ ਕੁਝ ਐਨ ਓਕੇ ਚੱਲਦਾ ਪੂਰਾ ਵਧੀਆ। ਇੱਕ ਵਾਰੀ ਘੁੰਮ ਕੇ ਦਿਖਾ ਦੇ ਪੰਚ ਲੈ ਕੋਲ ਤੋਂ
ਲੈ ਬਾਈ ਚੈੱਕ, ਫੋਲੋ ਮੀ।
ਕੈਮਰਾ ਦੇਖ ਲੈ ਕਿਵੇਂ ਹਿਲਾਉਂਦਾ ਜਾਂਦਾ।
ਪੂਰੀ ਵੀਡੀਓ ਆਂਦੀ ਆੜੀ ਵਿੱਚ ਲੈਣ ਦੇ ਹਿਸਾਬ ਨਾਲ।
ਹਾਂ, ਲਾਈਟਾਂ ਲੂਟਾਂ ਸਾਰੀਆਂ ਬਾਈ ਚੱਲਦੀਆਂ, ਵਰਕਿੰਗ ਚ ਆ ਸਾਰਾ ਕੁਝ।
ਬਾਕੀ ਜੇ ਆ ਜਾਓ 2 ਲੀਟਰ ਲੈਣੀ ਆ ਵੀ ਦੇ ਸਕਦੇ ਤੁਹਾਨੂੰ।
ਹਾਂ, ਇਹ ਨਹੀਂ ਦੇਣੀ ਆ, ਇੰਨੇ ਦਾ ਸਿਸਟਮ ਨਹੀਂ ਜਿਹਨੇ ਦੀ।
ਅਰੇ ਪਤਾ ਕਿੰਨੇ ਦੀਆਂ ਇਹ?
ਬਈ ਡੈਕ ਤਾਂ ਵਧੀਆ,
ਬਹਿ ਜਾ ਬਹਿ ਜਾ। ਮਾਰ ਮਨਾ ਵਾਸਤੇ ਚੱਲਾਂ ਮੈਂ ਤੇਰੇ ਤੋਰ ਕੇ ਵਾਸਤੇ ਕਰਕੇ
ਆਇਓ ਗੁਰੂ ਨਾਲ
ਉੱਥੇ ਜਾ ਕੇ ਆਪਣਾ
ਹੁਣ ਕੀ ਬਾਗਲਾ
ਫਰੇਮ ਫਰੂਮ।
ਰੋਟੀ ਪਾਣੀ ਸਾਰਾ ਕੁਝ ਹੀ ਆ।
ਮੈਨੂੰ 7 ਵਜੇ ਛੱਡ ਦੀ ਘਰਾਂ, ਮੈਂ ਜਾ ਕੇ ਆਣਾ, ਵਧਾਈਆਂ ਦੇਣੀਆਂ, ਟਰੈਕਟਰ ਦੇ ਟਾਇਰ ਲੈ ਕੇ ਆਣੇ,
ਵਧਾਈਆਂ ਦੇ।
ਹਲੇ ਮੈਂ ਕੱਲੂ ਪਵਾ ਦੂੰਗਾ, ਇਹਦੇ ਨਾਲ ਕਰ ਲਈ ਕੱਦੂ ਜਿਹੜਾ ਰਹਿ ਗਿਆ ਤੇਰਾ।
ਚੱਕ ਕੇ ਲੈ ਕੇ ਆਣੇ ਆ, ਬਸ ਚੱਕ ਕੇ ਲੈ ਕੇ ਆਣੇ ਆ ਤੇਰੇ।
ਮੈਂ ਤਾਂ ਇਹਨੂੰ ਕਿਹਾ, ਮੈਂ ਕਿਹਾ ਰੂਟਾਵੇਟਰ ਮਾਰਿਓ ਸਿੱਧਾ ਪਾਣੀ ਛੱਡੋ।
ਲੋੜੇ ਨਹੀਂ ਆਏ ਪਾਣੀ ਇਹਨਾਂ ਦੇ ਵਿਚਾਰਿਆਂ ਦੇ ਇੰਜਣ ਇੱਥੇ, ਉੱਥੇ ਵੀ ਇੰਜਣ ਹੋਣਾ,
ਇੱਥੇ ਮੋਟਰ ਕਹਿੰਦਾ ਤਾਂ ਇਹਦਾ ਬਾਪੂ ਮੋਟਰ ਉਰੇ ਉਰੇ ਵੀ ਪੈਪ ਵਿਛਾਉਣਾ
ਉੱਥੇ ਮੋਟਰ
ਇੱਕ ਮੋਟਰ ਆ,
ਕਹਿੰਦਾ।
ਉਰੇ ਵਧੀਆ,
ਆਪਾਂ ਮੋਟਰ ਵਾਂਗੂ ਪਾਣੀ ਮਾਰਦਾ ਇੰਜਨ।
ਉਰੇ
ਹਾਂ ਦੇਖੀ
ਤੈਂ ਕਿਵੇਂ ਦੇਖਿਆ ਜੀ ਮੋਟਰ? ਦੇਖ ਕੇ ਤਾਂ ਦੀਆਂ ਖੇਤ ਇੰਜਣ ਆ,
ਫਿਰ ਬਾਰ ਸਿੱਕੇ ਜੋ ਹੋਣਾ
ਇੰਜਣ ਦਾ ਮੈਂ ਚਲਾਇਆ
ਇੰਜਣ ਆ ਉੱਥੇ ਵੀ
ਕਿੱਥੇ ਹੁੰਦੇ।
ਉੱਥੇ ਵੀ, ਉਹ ਉੱਥੇ ਥੋੜਾ ਪਾਣੀ ਉੱਚਾ ਏ ਬਹੁਤ, ਮੋਟਰ ਜਿੰਨਾ ਪਾਣੀ ਕੱਢਦਾ ਉਹ ਮੈਨੂੰ ਪਤਾ।
ਉੱਪਰ ਆ।
ਆੜਾ ਦੇਖ ਲੈ, ਤੁਹਾਨੂੰ ਦਿਖਾ ਦੂੰਗਾ।
ਕਿਹੜਾ ਮੈਂ ਤਾਂ ਸਟਾਰਟ ਕਰਿਆ ਇਹ ਉਦਣ, ਆਹਾ
ਭਾਂਡਾ ਕਿੱਥੇ ਦੇ ਦਿੰਦੇ ਜੇ ਤੈਨੂੰ।
ਹਾਂ
ਪਨੀਰੀ ਨਹੀਂ ਭਰੀ ਹੈਗੀ, ਸੁੱਕੀ ਪਈ ਤੀ।
ਆ ਯਾਰ ਚਲੋ ਬਾਕੀ ਬਾਈ ਪੰਜ ਠੰਡਾ ਠੰਡਾ ਪੀ ਲਓ, ਪੀ ਲਾ ਤੂੰ ਹੁਣ ਕਰ ਲਾ ਬੰਦ ਇਹਨੇ।
ਹਾਂ ਜੀ।
ਮੈਂ ਉੱਧਰ ਲੜੀਏ ਕੱਢਦਾ ਖੇਤ ਨੂੰ ਦੇਖ ਕੇ।
ਆ ਜਾ।
ਬਈ ਇਹਦਾ ਖੇਤ ਇੱਕ ਨੰਬਰ ਬਣਾ ਦਿੱਤਾ, ਉੱਪਰ ਖੜ ਕੇ ਐ ਲੱਗਦਾ ਉੱਪਰ ਕੀੜੀ ਵੀ ਦਿਖਦੀ ਐ, ਐ ਲੱਗਦਾ ਨਾ ਜਿਵੇਂ ਬੋਬੀ ਨੇ ਕਾਂਡੀ ਫੜੀ ਵੀ ਹੁੰਦੀ ਐ। ਉਹ ਮੇਰੇ ਵੇ ਹੁੰਦਾ ਜਿਹੜਾ
ਕੱਢ
ਗਰਮਾਲਾ।
ਦਮਾਲਾ, ਐ ਬੰਦਾ ਇੱਕ ਇੱਕ ਭਈਏ ਲਾਏ ਬੰਦੇ, ਐ ਇੱਕ ਇੱਕ ਬੰਦਾ ਫੇਰਦਾ ਹੁੰਦਾ, ਉਹ ਚੀਜ਼ ਬਣਾਈ ਹੋਈ ਆ।
<laughs>
ਉੱਪਰ ਤੋਂ ਦੇਖੀ ਤੂੰ
ਥੋੜੀ ਜਿਹੀ ਹੈਗਾ ਦਾ ਫਰਕ, ਉੱਧਰ ਤੇ ਕਰਤਾ ਸੈੱਟ।
ਬਈ, ਉੱਪਰ ਤੇ ਉਧਰ ਇੱਕ ਐ ਵੀ ਆ, ਉੱਪਰ ਤੇ ਮਿੱਟੀ ਗਿਰੀ ਜਾਂਦੀ ਐ, ਉੱਪਰ ਤੇ ਮਿੱਟੀ ਗਿਰੀ ਜਾਂਦੀ ਐ, ਇੱਧਰ ਤੇ ਹੋਰ ਉੱਚਾ ਹੋਈ ਜਾਂਦਾ ਉੱਧਰ।
ਖੇਤ ਦਾ
ਹਾਂ, ਉੱਪਰ ਤੇ ਬੰਨੇ ਖੜਦਾ ਹੈ ਨਾ।
ਅੱਜ ਵੀ ਉਰੇ ਕਹਿੰਦਾ ਉੱਪਰ ਤੇ ਮਿੱਟੀ ਗੇਰ ਜਾਂਦੇ ਆ, ਥੱਲੇ ਆ।
ਓਏ ਦੇਖੀ ਉਹ ਮੋਟਰ ਚੱਲਦਾ ਨੱਕਾ ਹੈ, ਮੋਟਰ ਚੱਲਦੀ ਆ।
ਲਓ ਜੀ ਬਾਈ, ਆਪਣੇ ਖੇਤਾਂ 'ਚ ਆ ਗਏ ਹੁਣ ਆਪਾਂ, ਤੇ ਪਹਿਲਾਂ ਆਪਣੇ ਵਾਲਾ ਕਰਾਉਣਾ ਤੇ ਫਿਰ ਜੱਗੇ ਨਾਲ ਨਾਲ ਕਰਵਾ ਦਾਂਗੇ ਥੋੜਾ ਜਿਹਾ। ਤੇ ਕਿਉਂਕਿ ਹੁਣ ਮੀਂਹ ਵਾਲਾ ਮੌਸਮ, ਬਿਜਲੀ ਲਸਕ ਰਹੀ ਆ। ਵਧੀਆ, ਚਲੋ ਮੀਂਹ ਵੀ ਪੈ ਜਾਵੇ ਬਾਈ, ਗਰਮੀ ਬਹੁਤ ਜ਼ਿਆਦਾ ਹੋਈ ਪਈ ਆ। ਤੇ ਆਪਾਂ ਨੇ ਜਿਹੜੀ ਮੇਨ ਹੁਣ ਆਹ ਵੀਡੀਓ ਮੈਂ ਸ਼ੁਰੂ ਕਰੀ ਆ ਤਾਂ ਕਰਕੇ ਜਿਹੜਾ ਬਾਈ ਲੇਜ਼ਰ ਚਲਾਉਣੇ ਆ ਹਨਾ, ਇੱਕ ਹੋਰ ਧਿਆਨ ਰੱਖਿਆ ਕਰੋ ਬੈਟਰੀ ਦਾ। ਹੁਣ ਹੱਛ ਵੀਰ ਦਾ ਮੈਨੂੰ ਫੋਨ ਆਇਆ ਤਾਂ ਉੱਧਰ ਜਾਂ ਰੇਤਿਆਂ 'ਚ ਲੱਗੇ ਵੇ, ਤੇ ਕਹਿੰਦਾ ਵੀ ਬਾਈ ਚੱਕਰ ਪੈ ਰਿਹਾ ਵੀ ਇੱਕ ਤਾਂ ਚਿੱਟੀ ਲਾਈਟ ਜਿਹੜੀ ਗੱਭੇ ਹੁੰਦੀ ਆ ਸੈਂਟਰ 'ਚ, ਜਿਹਦੇ ਪਰ ਲੈਵਲ 'ਚ ਰਹਿੰਦਾ ਏ, ਉਹ ਟੁੱਟਦੀ ਆ ਵੀ। ਦੂਜਾ ਬਾਈ ਹੋ ਰਿਹਾ ਤਾਂ ਕਾਰਨ ਜਿੱਕਣਾ ਹੁਣ ਜੇ ਫਾਂਟਾ ਲਈ ਜਾਂਦਾ, ਜਿੱਥੇ ਦਬਦਾ ਉੱਥੇ ਹੌਲੀ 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 ਦਬੀ ਹੋ ਜਾਂਦਾ, ਨਹੀਂ ਜੇ ਹਿਲਾ ਦਿੰਦੇ ਤਾਂ ਚੱਕਿਆ ਹੀ ਜਾਂਦਾ ਤਾ। ਇਹ ਕਾਰਨ ਹੋ ਰਿਹਾ ਤਾਂ ਬਾਈ। ਤੇ ਉਹ ਕਾਰਨ ਦਾ ਬਾਈ ਮੇਨ ਤਾਂ ਜਿਹੜੀ ਉਹ ਲਾਈਟ ਪੈ ਰਹੀ ਹੈ ਨਾ, ਉਹ ਡਿਮ ਹੋਈ ਵੀ ਤੀ, ਉਹਦੀ ਬੈਟਰੀ ਲੋ ਹੋਈ ਵੀ ਤੀ। ਇਹਨੂੰ ਕਹਿੰਦਾ 2 ਦਿਨ ਹੋ ਗਏ, 2 ਦਿਨ ਇੱਕੇ ਬੈਟਰੀ ਚੱਲ ਰਹੀ ਤੀ ਮੇਰੀ। ਠੀਕ ਆ ਜੀ, ਇਹ ਫਾਲਟ ਦਾ ਬਈ ਇਹਦੇ ਵਿੱਚ ਇਹ ਫਾਲਟ ਦਾ ਵੀ ਜ਼ਰੂਰ ਧਿਆਨ ਰੱਖਿਆ ਕਰੋ। ਜੇ ਕਿਤੇ ਮਾੜੀ ਮੋਟੀ ਦਿੱਕਤ ਆਉਂਦੀ ਹੈ ਨਾ, ਉਹ ਜਿਹੜੀ ਰੇਂਜ ਵੱਜ ਰਹੀ ਹੈ ਨਾ, ਇਹ ਖਾਸੀ ਉੱਚੀ ਹੈ ਜੇ ਹੈ ਤਾਂ, ਤੇ ਉਹ ਡਿਮ ਹੋ ਰਹੀ ਸੀ, ਡਿਮ ਵੱਜ ਰਹੀ ਸੀ, ਉਹਦੇ ਕਾਰਨ ਹੀ ਦਿੱਕਤ ਆਉਂਦੀ ਸੀ, ਕਿਉਂਕਿ ਉਹਨੂੰ ਪੂਰੀ ਲਾਈਟ ਨਹੀਂ ਮਿਲ ਰਹੀ ਸੀ, ਉਹ ਪੂਰਾ ਵਧੀਆ ਨਹੀਂ ਕੰਮ ਕਰ ਰਿਹਾ। ਤਾਂ ਇਹ ਚੀਜ਼ ਦਾ ਬਈ ਜ਼ਰੂਰ ਧਿਆਨ ਰੱਖਿਆ ਕਰੋ ਜਿਹੜੇ ਮੇਰੇ ਵੀਰ ਲੇਜ਼ਰ ਚਲਾਉਂਦੇ। ਇਹ ਮੇਰੇ ਨਾਲ ਹੋਏ ਤੇ ਵਾਕਈ ਤਾਂ ਕਰਕੇ ਮੈਂ ਉਹ ਕਰਿਆ। ਠੀਕ ਹੈ ਜੀ। ਤੇ ਜਿਹੜੇ ਇਹਨਾਂ ਦੇ ਰੇਤੇ ਵਾਲੇ ਖੇਤ ਤੇ ਫਿਰ ਉਹ ਪਤਲੇ ਪਤਲੇ ਆਪਾਂ ਨੇ ਕਰੇ ਜਾਂਦੇ ਹੁਣ ਵੀ ਉਹ ਜ਼ੀਰੋ ਤਾਂ ਹੋਏ ਨਹੀਂ ਹੈਗੇ, ਕਿਉਂਕਿ ਇਹ ਕਹਿੰਦਾ ਬੈਟਰੀ ਦੂਈ ਚਾਰਜ ਲਾਈ ਵੀ ਆ, ਹੁਣ ਭੁੱਲ ਗਏ ਤੇ ਚਾਰਜ ਲਾਉਣ, ਤੇ ਤਾਂ ਕਰਕੇ ਉਹ ਜਾਨੂੰ ਚਾਰਜ ਹੋ ਗਈ ਹੁਣ ਇਹ, ਫਿਰ ਆਪਾਂ ਆਪਣੇ ਖੇਤਾਂ 'ਚ ਲਿਆਏ, ਉਹ ਕਰਿਆ ਆ ਮੈਂ। ਜਿੱਥੇ ਮਾੜੀ ਮੋਟੀ ਲੱਗਦੀ ਸੀ ਮੈਨੂੰ ਦਿੱਕਤ, ਮੈਂ ਗੁੱਠਾ ਮਾਰ ਲੈਂਦਾ ਹੁੰਦਾ ਤਾ, ਕਰਕੇ ਸੈੱਟ ਜਿਹਾ ਕਰਿਆ ਆਪਾਂ। ਠੀਕ ਆ ਜੀ, ਇਹ ਮੇਨ ਕਾਰਨ ਹੁੰਦੇ ਆ ਬਾਈ, ਇਹ ਚੀਜ਼ਾਂ ਦਾ ਵੀ ਧਿਆਨ ਜ਼ਰੂਰ ਰੱਖਿਆ ਜਾਵੇ। ਹੁਣ ਲਾਈਟ ਪਤਾ ਲੱਗਦਾ ਵੀ ਬਲਦੀ ਆ, ਜਦ ਤੱਕ ਦਿਖਦੀ ਨਹੀਂ ਤੀ ਜਮਾ ਵੀ। ਹੁਣ ਘੁੰਮਦੀ ਭੰਬੀਰੀ ਜਿਹੜਾ ਉਹਦੇ ਉੱਤੇ ਵੱਜਦੀ ਆ, ਉਹ ਦੇਖੋ ਕਰੋ ਚੈੱਕ, ਐਨ ਪਤਾ ਲੱਗਦਾ ਸੀ, ਉਹ ਤਾਂ ਜ਼ਿਆਦਾ ਕੋਲ ਜਾਏ ਤੇ ਵੀ ਨਹੀਂ ਪਤਾ ਲੱਗਦੀ ਸੀ। ਓਏ ਇਹ ਕਾਰਨ ਹੁੰਦੇ ਆ ਬਾਈ, ਕਿਉਂਕਿ ਹੁਣ ਜਿਹੜਾ ਨਵਾਂ ਬੰਦਾ ਆਪਣਾ ਕਰਦਾ ਹੈ ਨਾ ਬਾਈ, ਉਹਨੂੰ ਥੋੜ੍ਹੇ ਥੋੜ੍ਹੇ ਫਾਲਟ ਲੇਟ ਪਤਾ ਲੱਗਦੇ ਆ। ਹੁਣ ਮੇਰੇ ਨਾਲ ਹੱਡ ਬੀਤੀਆਂ ਵੀ ਤੀਆਂ, ਠੀਕ ਆ ਜੀ। ਮੈਂ ਫੋਨ ਕਰਨੇ ਬਾਈਆਂ ਨੂੰ ਵੀ ਬਾਈ ਸਿਸਟਮ 'ਚ ਪ੍ਰੋਬਲਮ ਆ ਗਈ, ਆਹ ਆ ਗਿਆ, ਫਲਾਣਾ ਆ ਗਿਆ। ਕਿਉਂਕਿ ਪਹਿਲਾ ਡਰ ਹੁੰਦਾ ਤਾਂ ਬਾਈ ਘਬਰਾਉਣਾ, ਆਪਾਂ ਘਬਰਾ ਜਾਂਦੇ ਆ ਵੀ ਬਾਈ ਪਤਾ ਨਹੀਂ ਕਿਆ ਚੱਕਰ ਹੋ ਗਿਆ, ਕਿਵੇਂ ਆ, ਕਿਆ ਕੁਛ ਆ। ਉਹਨੂੰ ਪਹਿਲਾਂ ਆਪਾਂ ਸਮਝੀਏ, ਸਮਝ ਕੇ ਹੱਲ ਹੋ ਜਾਂਦਾ, ਠੀਕ ਆ ਜੀ। ਆਪਾਂ ਪਹਿਲਾਂ ਆਪਣਾ ਦਿਮਾਗ ਲਾ ਕੇ ਜ਼ਰੂਰ ਟਰਾਈ ਕਰ ਲਈਏ, ਉਹ ਤੋਂ ਬਾਅਦ ਆਪਾਂ ਫਿਰ ਫੋਨ ਲਾ ਲਈਏ, ਠੀਕ ਆ ਜੀ। ਅਤੇ ਇਹ ਥੋੜ੍ਹੇ ਥੋੜ੍ਹੇ ਵਿੱਚ ਦਿੱਕਤ ਆਉਂਦੀ ਆ, ਇਹ ਮਾੜਾ ਧਿਆਨ ਰੱਖਿਆ ਕਰੋ। ਬਾਕੀ ਓਕੇ ਆ ਨਾ। ਆਹ ਦੇਖੋ ਹੁਣ ਬਣਾ ਰਿਹਾ ਖੇਤ ਨੂੰ। ਲਓ ਜੀ, ਇਹ ਪਾੜ ਪਾਈ ਆ, ਪਾੜ ਦੇ ਵਿੱਚ ਇਹ ਖੇਤ ਕਿਤੇ ਨਹੀਂ ਹਿੱਲਿਆ ਵਿਆ। ਬਾਕੀ ਤੁਹਾਡੀ ਹੱਥ ਵੀਰ ਨਾਲ ਵੀ ਗੱਲ ਕਰਾਉਂਦੇ ਆ।
ਆ ਗਿਆ।
ਹਾਂ, ਕਿਆ ਕਹਿੰਦਾ?
ਠੀਕ ਆ, ਬੈਟਰੀ ਦਾ ਚੱਕਰ ਹੋ ਗਿਆ ਵਾ।
ਓਕੇ ਆ। ਇਹ ਧਿਆਨ ਰੱਖਣਾ ਪੈਂਦਾ। ਉਹਦੇ ਲੈ ਉਹ ਆਓ ਬੈਟਰੀ ਲੋ ਉੱਥੇ ਹੋਈ ਹੋਣੀ ਆ।
ਆਪਣੇ ਖੇਤ 'ਚ ਕਰਿਆ ਨੇ ਉੱਥੇ,
ਉਹ ਦੇਖੀ ਲਾਈਟ ਦਾ ਚਾਨਣਾ ਦੇਖ ਕਿੰਨਾ ਪਤਾ ਲੱਗਦਾ।
ਹੁਣ ਫਰਕ ਆ।
ਕੀ ਬਾਤ
ਹੁਣ ਇਹ ਖੇਤ ਵੀ ਨਹੀਂ ਹਿੱਲੇ ਵੇ।
ਖੇਤ ਤਾਂ ਪੱਧਰ ਯਾਰ, ਆਪਾਂ ਨੇ ਪਿਛਲੇ ਸਾਲ ਮਾਰੇ ਤੇ
ਪਿਛਲੇ ਸਾਲ ਉਰੀ ਖਰਾਬ ਹੋਇਆ ਤਾਂ ਫੇਰ ਜਦੋਂ ਉੱਥੇ ਆਪਾਂ ਟਰਾਈ ਕਰਨ ਲੱਗੇ ਵੇ ਤੇ।
ਆ ਵੀ ਆ ਗਿਆ ਫਿਰ ਨਾਟ ਵੀ ਉੜਦੇ ਤੇ
ਹਾਂ, ਉਹ ਉੜਦੀ ਹੋਣੀ ਉਹਦਾ ਉਹ ਕਾਰਨ ਵੀ ਨਹੀਂ ਹੁੰਦਾ।
ਉਹ ਫਾੜ ਦੇ ਪੱਥਰ
ਬਾਹਰ ਦਾ ਵੱਜਣੀ ਓ ਆ,
ਮੈਂ ਫੜ ਦੇ
ਘਰਾਂ ਬੁਲਾਉਂਦੇ ਤੈਨੂੰ।
ਮੈਂ ਚੱਲਿਆ।
ਲੈ ਮੈਂ ਦੱਬ ਦਿੰਦਾ।